ਅੱਗੇ ਧਿਆਨ ਕਰੋ ਜੀ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ। ਪਰਉਪਕਾਰੀ, ਪਹਿਲੀ ਗੱਲ ਉਹ ਤਾਂ ਕਿਸੇ ਦਾ ਬੁਰਾ ਸੋਚਦੇ ਨਹੀਂ, ਚਿਤਵਦੇ ਨਹੀਂ। ਉਹਨਾਂ ਦਾ ਜੀਵਨ ਪਰਉਪਕਾਰੀ ਵਾਲਾ ਹੁੰਦਾ। ਉਹ ਤਾਂ ਟੁੱਟਿਆਂ ਨੂੰ ਪ੍ਰਭੂ ਨਾਲ ਜੋੜਦੇ ਨੇ। ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਗੁਰੂ ਸਾਹਿਬ ਕਹਿੰਦੇ ਨੇ ਮੈਂ ਬਲਿਹਾਰ ਜਾਂਦਾ ਭਾਈ। ਉਹਨਾਂ ਦੇ ਪੱਲੇ ਨਾਮ ਹੈ, ਉਹਨਾਂ ਦੇ ਪੱਲੇ ਸਿਮਰਨ ਹੈ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ। ਸੁਹਾਵੇ ਬਹੁ ਬਚਨ ਹੈ ਜੀ। ਉਹਨਾਂ ਦੇ ਮੂੰਹ ਸੋਹਣੇ, ਬੜੇ ਸੋਹਣੇ ਮੂੰਹ, ਉਹ ਲੁਕਦੇ ਨਹੀਂ। ਰਤਨ ਲੁਕਾਇਆ ਲੁਕੈ ਨਾਹੀ, ਰਤਨ ਲੁਕਾਇਆ ਲੁਕੈ ਨਾਹੀ। ਜੇ ਕੋ ਰਖੈ ਲੁਕਾਈ, ਜੇ ਕੋ ਰਖੈ ਲੁਕਾਈ। ਸੇ ਮੁਖ ਸੁਹਾਵੇ, ਉਹਨਾਂ ਦੇ ਮੂੰਹ ਸੋਹਣੇ ਲੁਕਦੇ ਨਹੀਂ। ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੈ। ਇਹਨੂੰ ਬਿਹਾਵੇ ਨਹੀਂ ਬੋਲਣਾ, ਬਿਹਾਵੈ ਇੱਕ ਵਚਨ। ਸੂਖ ਦੇ ਖੱਖੇ ਨੂੰ ਸਿਹਾਰੀ ਤੇ ਬਿਹਾਵੈ। ਉਹਨਾਂ ਦੀ ਜ਼ਿੰਦਗੀ 'ਚ ਬੜਾ ਸਕੂਨ ਹੈ, ਉਹ ਸਕੂਨ ਨਾਲ ਭਰੇ ਜਾਂਦੇ ਨੇ। ਉਹਨਾਂ ਦੀ ਜ਼ਿੰਦਗੀ ਸਕੂਨ ਵਿੱਚ ਬਤੀਤ ਹੁੰਦੀ ਹੈ, ਕਿਉਂਕਿ ਕੌਨਫੀਡੈਂਸ ਹੋ ਗਿਆ। ਆਪੇ ਹਰ ਇੱਕ ਰੰਗ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਆਪੇ ਬੋਰੰਗੀ, ਆਪੇ ਬੋਰੰਗੀ। ਆਪੇ ਹਰ ਇੱਕ ਰੰਗ ਹੈ, ਆਪੇ ਬੋਰੰਗੀ। ਨਾਨਕਾ ਸਾਈ ਗੱਲ ਚੰਗੀ। ਇਹ ਵਿਸ਼ਵਾਸ ਹੋ ਜਾਂਦਾ ਹੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ। ਉਹਨਾਂ ਨੇ ਆਪਣੇ ਆਪ ਤੇ ਰਾਜ ਕੀਤਾ। ਇਹ ਕਨਸੈਪਟ ਹੈ ਰਾਜ ਕਰੇਗਾ ਖਾਲਸਾ। ਗੁਰੂ ਦੀ ਮੰਨੀ, ਗੁਰੂ ਦੇ ਕਹਿਣੇ ਵਿੱਚ ਚੱਲੇ, ਫਿਰ ਆਪਣੇ ਆਪ ਤੇ ਰਾਜ ਕੀਤਾ। ਕਹਿ ਦਿੱਤਾ ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਉਹਨਾਂ ਨੇ ਤਾਂ ਵਾਹਿਗੁਰੂ ਜੀ ਨੂੰ ਫੜਾ ਦਿੱਤੀ, ਜੋ ਤੁਸੀਂ ਕਰੋਗੇ ਬਸ ਠੀਕ ਹੈ, ਉਹੀ ਮਨਜ਼ੂਰ ਹੈ। ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਉਹਨਾਂ ਦਾ ਜੀਵਨ ਦਾ ਢੰਗ ਬੜਾ ਵੱਖਰਾ ਹੈ, ਬੜਾ ਵੱਖਰਾ ਹੈ, ਸਭ ਤੋਂ ਵੱਖਰਾ ਹੈ ਉਹਨਾਂ ਦਾ ਕਰੈਕਟਰ, ਉਹਨਾਂ ਦਾ ਜੀਵਨ ਵਿੱਚ ਜਿਉਣ ਦਾ ਢੰਗ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ ਬੜਾ ਵੱਖਰਾ ਹੈ। ਪ੍ਰਭ ਕੋ ਸਿਮਰੈ ਤਿਨ ਆਨੰਦ ਘਨੇਰੇ। ਜਿੱਥੇ ਜੀ ਟੀਪੀ ਨਾਲ ਆਏਗਾ ਆਨੰਦ ਕਹਿਣਾ ਹੈ, ਜਿੱਥੇ ਐੜੇ ਨੂੰ ਕੰਨਾ ਟੀਪੀ ਆਏਗੀ ਆਨੰਦ ਕਹਿਣਾ। ਇੱਥੇ ਵੇਖੋ ਆਨੰਦ, ਥੋੜਾ ਨਾਸਕਾ ਉਚਾਰਨ ਹੋਏਗਾ ਨੰਨਾ, ਆਨੰਦ ਘਨੇਰੇ।
ਅੰਦ ਨਾਲ ਘਨੇਰੇ ਵੀ ਆ ਗਿਆ, ਇਹ ਬਹੁ ਬਚਨ ਦਾ ਸੂਚਕ ਹੈ। ਆਨੰਦ ਹੀ ਆਨੰਦ ਹੈ, ਆਨੰਦ ਹੀ ਆਨੰਦ ਹੈ। ਪ੍ਰਭ ਕੋ ਸਿਮਰੈ ਬਸੈ ਹਰ ਨੇਰੇ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦੇ ਨੇ, ਹਰ ਵੇਲੇ ਉਹਦੀ ਹਜ਼ੂਰੀ ਵਿੱਚ ਰਹਿੰਦੇ ਨੇ, ਰਜ਼ਾ ਵਿੱਚ ਰਹਿੰਦੇ ਨੇ, ਭਾਵ ਪ੍ਰਗਟ ਹੋ ਜਾਂਦੇ ਹੋ। ਸੰਤ ਕਿਰਪਾ ਤੇ ਅਨ ਦਿਨ ਜਾਗ, ਇਹਨੂੰ ਕਿਰਪਾ ਪੜ੍ਹਨਾ ਹੈ ਜੀ, ਕਿਰਪਾ ਨਹੀਂ, ਪੈਰ ਵਿੱਚ ਵੇਖੋ ਰਾਰਾ। ਸੰਤ ਕਿਰਪਾ ਤੇ ਅਨ ਦਿਨ ਜਾਗ, ਗੁਰੂ ਦੇ ਬਚਨ ਮੰਨ ਕੇ ਅਨ ਦਿਨ ਜਾਗ। ਜਾਗ ਦੇ ਗੱਗੇ ਨੂੰ ਸਿਹਾਰੀ ਵੇਖੋ। ਗੁਰੂ ਦੀ ਕਿਰਪਾ ਨਾਲ ਦਿਨ ਰਾਤ ਜਾਗਣ ਵਾਲੀ ਅਵਸਥਾ ਹੈ ਜਿਹੜੀ, ਉਹ ਪ੍ਰਾਪਤ ਹੋ ਜਾਂਦੀ ਹੈ। ਉਹ ਹਰ ਵੇਲੇ ਜਾਗਦੇ ਨੇ, ਸੁੱਤਿਆਂ ਵੀ ਜਾਗਦੇ ਨੇ। ਨਾਨਕ ਸਿਮਰਨ ਪੂਰੈ ਭਾਗ, ਸਿਮਰਨ ਦੇ ਨੰਨੇ ਨੂੰ ਔਂਕੜ ਹੈ। ਨਾਨਕ ਜੀ ਫਰਮਾਉਂਦੇ ਨੇ, ਚੰਗੇ ਕਰਮਾਂ ਕਰਕੇ ਕਿਸੇ ਨੂੰ ਪ੍ਰਾਪਤ ਹੁੰਦਾ ਹੈ। ਪੂਰੇ ਭਾਗ ਹੋਣ ਤੇ ਹੀ ਸਿਮਰਨ ਦੀ ਦਾਤ ਮਿਲਦੀ ਹੈ।